ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਮੌਨਸੂਨ ਦੀ, ਜਿਹੜਾ ਇਸ ਵਾਰ ਕਾਫੀ ਜਲਦੀ ਆ ਗਿਆ ਲੱਗਦਾ ਹੈ।
ਹਾਂਜੀ, ਬਿਲਕੁਲ। ਆਪਣੇ ਕੋਲ ਮੌਸਮ ਵਿਭਾਗ ਦੀਆਂ ਰਿਪੋਰਟਾਂ ਨੇ ਤੇ ਕੁਝ ਤਿਆਰੀਆਂ ਬਾਰੇ ਵੀ ਜਾਣਕਾਰੀ ਹੈ।
ਹਾਂ, ਲੱਗਦਾ ਹੈ ਮੌਸਮ ਨੇ ਐਨ ਮੌਕਾ ਸੰਭਾਲਿਆ ਗਰਮੀ ਤੋਂ ਬਾਅਦ।
ਜੀ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਦੱਖਣ ਪੱਛਮੀ ਮੌਨਸੂਨ ਨੇ ਨਾ ਇਸ ਵਾਰ ਸਮੇਂ ਤੋਂ ਪਹਿਲਾਂ ਹੀ ਦਸਤਕ ਦੇ ਦਿੱਤੀ ਹੈ ਪੰਜਾਬ 'ਚ।
ਅੱਛਾ, ਤਾਂ ਇਹਦਾ ਮਤਲਬ ਹੁਣ ਬਾਰਿਸ਼ਾਂ ਸ਼ੁਰੂ ਹੋ ਗਈਆਂ ਨੇ?
ਹਾਂਜੀ, ਪੂਰੇ ਸੂਬੇ 'ਚ ਗਰਜ ਚਮਕ ਨਾਲ ਮੀਂਹ ਪੈ ਰਿਹਾ ਹੈ ਤੇ ਉਮੀਦ ਇਹ ਹੈ ਕਿ ਜੂਨ ਦੇ ਅਖੀਰ ਤੱਕ ਇਹ ਸਿਲਸਿਲਾ ਐਵੇਂ ਚੱਲ ਸਕਦਾ ਹੈ।
ਇਹ ਤਾਂ ਹੈਰਾਨੀ ਵਾਲੀ ਗੱਲ ਆ। ਖਾਸ ਕਰਕੇ ਜਿਹੜੀ ਭਿਆਨਕ ਗਰਮੀ ਪੈ ਰਹੀ ਸੀ ਪਿੱਛੇ ਜਿਹੇ, ਤਾਂ ਲੋਕਾਂ ਨੂੰ ਕੁਝ ਮਤਲਬ ਸੁੱਖ ਦਾ ਸਾਹ ਆਇਆ ਹੋਣਾ।
ਹਾਂ, ਰਾਹਤ ਤਾਂ ਮਿਲੀ ਆ। ਤਾਪਮਾਨ ਕਾਫੀ ਹੇਠਾਂ ਆਇਆ, ਜਿੱਥੇ ਉਹ 40 ਡਿਗਰੀ ਤੋਂ ਉੱਤੇ ਸੀ ਨਾ ਪਾਰਾ।
ਹਾਂਜੀ ਹਾਂਜੀ।
ਉਹ ਹੁਣ ਘਟ ਕੇ ਐਵੇਂ 35 ਤੋਂ 38 ਦੇ ਵਿੱਚ ਆ ਗਿਆ। ਪਰ ਇਹਦੇ ਨਾਲ ਇੱਕ ਹੋਰ ਗੱਲ ਹੋਈ ਹੈ।
ਉਹ ਕੀ?
ਹਵਾ 'ਚ ਨਮੀ ਬਹੁਤ ਵੱਧ ਗਈ ਹੈ। ਮਤਲਬ ਹੁਣ ਉਹ ਹੁਮਸ ਵਾਲੀ ਗਰਮੀ ਹੈ।
ਅੱਛਾ, ਤਾਂ ਇੱਕ ਪਾਸੇ ਗਰਮੀ ਘਟੀ, ਦੂਜੇ ਪਾਸੇ ਹੁਮਸ ਵਧੀ। ਤੇ ਮੌਸਮ ਵਾਲੇ ਕੀ ਕਹਿੰਦੇ ਨੇ? IMD ਕੋਈ ਚੇਤਾਵਨੀ ਵਗੈਰਾ?
ਜੀ, IMD ਨੇ ਨਾ ਪੰਜਾਬ ਦੇ ਕਈ ਹਿੱਸਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਹੋਇਆ, ਯਾਨੀ ਸਾਵਧਾਨ ਰਹੋ। ਤੇ ਕੁਝ ਇਲਾਕੇ, ਖਾਸ ਕਰਕੇ ਜਿਹੜੇ ਹਰਿਆਣਾ ਨਾਲ ਲੱਗਦੇ ਨੇ ਪੰਜਾਬ ਦੇ, ਉੱਥੇ ਤਾਂ ਔਰੇਂਜ ਅਲਰਟ ਵੀ ਹੈ।
ਔਰੇਂਜ ਅਲਰਟ, ਉਹਦਾ ਕੀ ਮਤਲਬ ਹੋਇਆ?
ਔਰੇਂਜ ਦਾ ਮਤਲਬ ਹੈ ਕਿ ਤਿਆਰ ਰਹੋ। ਖਾਸ ਕਰਕੇ 22-23 ਜੂਨ ਲਈ ਇਹ ਕਿਹਾ ਗਿਆ। ਭਾਰੀ ਗਰਜ ਚਮਕ, ਬਿਜਲੀ ਡਿੱਗਣ ਦਾ ਖਤਰਾ, ਤੇਜ਼ ਹਵਾਵਾਂ ਤੇ ਚੰਗੀ ਬਾਰਿਸ਼ ਹੋ ਸਕਦੀ ਹੈ।
ਤੇ ਇਹ ਸਿਰਫ ਇਹਨਾਂ ਦੋ ਦਿਨਾਂ ਦੀ ਗੱਲ ਹੈ ਜਾਂ ਅੱਗੇ ਵੀ?
ਨਹੀਂ ਨਹੀਂ, ਰਿਪੋਰਟਾਂ ਤਾਂ ਕਹਿ ਰਹੀਆਂ ਨੇ ਕਿ 28 ਜੂਨ ਤੱਕ ਨਾ ਐਵੇਂ ਰੁਕ-ਰੁਕ ਕੇ ਮੌਸਮ ਇਦਾਂ ਦਾ ਰਹਿ ਸਕਦਾ ਹੈ।
ਮਤਲਬ ਮੌਨਸੂਨ ਦੀ ਸ਼ੁਰੂਆਤ ਕਾਫੀ ਐਕਟਿਵ ਹੈ ਇਸ ਵਾਰ।
ਜਦੋਂ ਮੌਨਸੂਨ ਇੰਨੀ ਜਲਦੀ ਆਉਂਦਾ ਤੇ ਇੰਨਾ ਐਕਟਿਵ ਹੁੰਦਾ, ਤਾਂ ਫਿਰ ਉਹ ਹੜ੍ਹਾਂ ਦਾ ਡਰ ਵੀ ਤਾਂ ਵੱਧ ਜਾਂਦਾ ਨਾ।
ਹਾਂਜੀ, ਇਹ ਚਿੰਤਾ ਤਾਂ ਹੈਗੀ ਹੈ।
ਤਾਂ ਕੋਈ ਪ੍ਰਸ਼ਾਸਨ ਵੱਲੋਂ ਕਦਮ ਚੁੱਕੇ ਜਾ ਰਹੇ ਨੇ ਇਸ ਲਈ? ਹਾਂ, ਕੁਝ ਥਾਵਾਂ ਤੇ ਕੰਮ ਸ਼ੁਰੂ ਹੋਇਆ। ਮਿਸਾਲ ਵਜੋਂ ਮੈਂ ਦੱਸਦੀ ਹਾਂ, ਮੋਹਾਲੀ ਜ਼ਿਲ੍ਹੇ 'ਚ ਉਹ ਜ਼ੀਰਕਪੁਰ 'ਚ ਸੁਖਨਾ ਚੋਅ ਹੈ ਨਾ, ਉਹਦੀ ਸਫਾਈ ਲਈ, ਉਹਨੂੰ ਠੀਕ ਕਰਨ ਲਈ ਕੋਈ 2.5 ਕਰੋੜ ਰੁਪਇਆ ਰੱਖਿਆ ਗਿਆ, ਕਿਉਂਕਿ ਉੱਥੇ ਨਾ ਪਾਣੀ ਬਹੁਤ ਜਲਦੀ ਚੜ੍ਹ ਜਾਂਦਾ ਹੈ ਭਾਰੀ ਮੀਂਹ 'ਚ।
ਹਾਂਜੀ, ਸੁਣਿਆ। ਅੱਛਾ, ਤਾਂ ਇਹ ਪਹਿਲਾਂ ਹੀ ਤਿਆਰੀ ਕਰ ਰਹੇ ਨੇ।
ਜੀ, ਤਾਂ ਕਿ ਪਾਣੀ ਦੇ ਨਿਕਾਸ ਦੀ ਸਮਰੱਥਾ ਵੱਧ ਸਕੇ ਤੇ ਹੜ੍ਹ ਵਾਲੀ ਸਥਿਤੀ ਨਾ ਬਣੇ।
ਇਹ ਤਾਂ ਚੰਗੀ ਗੱਲ ਹੈ। ਚਲੋ, ਆਮ ਲੋਕਾਂ ਨੂੰ ਕੀ ਧਿਆਨ ਰੱਖਣਾ ਚਾਹੀਦਾ ਐਸੇ ਮੌਸਮ 'ਚ? ਕੋਈ ਖਾਸ ਸਲਾਹ?
ਦੇਖੋ, ਸਭ ਤੋਂ ਜ਼ਰੂਰੀ ਤੇ ਇਹੀ ਆ ਕਿ ਮੌਸਮ ਵਿਭਾਗ ਦੀ ਜਾਣਕਾਰੀ ਲੈਂਦੇ ਰਹਿਣ, ਜੋ ਵੀ ਅਪਡੇਟ ਆਂਦੀ ਹੈ।
ਹਾਂਜੀ।
ਸਫ਼ਰ ਕਰਨਾ ਤਾਂ ਥੋੜ੍ਹਾ ਸਾਵਧਾਨੀ ਨਾਲ, ਸੜਕਾਂ ਤੇ ਪਾਣੀ ਭਰ ਸਕਦਾ ਹੈ, ਵਿਜ਼ਿਬਿਲਿਟੀ ਘਟ ਸਕਦੀ ਹੈ। ਤੇ ਜਿਹੜੇ ਨੀਵੇਂ ਇਲਾਕੇ ਨੇ, ਉੱਥੇ ਖਾਸ ਧਿਆਨ ਰੱਖਣ ਦੀ ਲੋੜ ਹੈ। ਜਿਹੜੇ ਨਾਲੇ ਵਗਦੇ ਨੇ ਤੇਜ਼ ਜਾਂ ਜਿੱਥੇ ਪਾਣੀ ਭਰ ਜਾਂਦਾ ਹੈ, ਉੱਧਰ ਜਾਣ ਤੋਂ ਪਰਹੇਜ਼ ਕਰਨ।
ਤੇ ਕਿਸਾਨਾਂ ਲਈ, ਖੇਤੀਬਾੜੀ ਤੇ ਕੀ ਅਸਰ ਪੈ ਸਕਦਾ ਹੈ? ਉਹਨਾਂ ਲਈ ਇਹ ਚੰਗਾ ਹੈ ਜਾਂ ਮਾੜਾ?
ਕਿਸਾਨਾਂ ਲਈ ਨਾ ਇਹ ਮਿਲੀ-ਜੁਲੀ ਜਿਹੀ ਗੱਲ ਹੈ। ਦੇਖੋ, ਇੱਕ ਪਾਸੇ ਤਾਂ ਫਸਲਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ।
ਹਾਂ, ਇਹ ਤਾਂ ਹੈ।
ਪਰ ਦੂਜੇ ਪਾਸੇ ਜੇ ਇੱਕਦਮ ਤੇਜ਼ ਮੀਂਹ ਆ ਗਿਆ, ਜਾਂ ਬਹੁਤ ਤੇਜ਼ ਹਵਾ ਚੱਲੀ,
ਫਿਰ ਨੁਕਸਾਨ ਹੋ ਸਕਦਾ ਹੈ।
ਹਾਂਜੀ, ਫਿਰ ਖੜ੍ਹੀ ਫਸਲ ਨੂੰ ਨੁਕਸਾਨ ਪਹੁੰਚ ਸਕਦਾ ਹੈ। ਇਸ ਲਈ ਖੇਤਾਂ 'ਚ ਪਾਣੀ ਦੀ ਨਿਕਾਸੀ ਦਾ ਪੂਰਾ ਪ੍ਰਬੰਧ ਰੱਖਣਾ ਬਹੁਤ ਜ਼ਰੂਰੀ ਹੈ ਹੁਣ।
ਤੇ ਇਹ ਜਿਵੇਂ ਮੋਹਾਲੀ 'ਚ ਡਰੇਨ ਦੀ ਸਫਾਈ ਹੋ ਰਹੀ ਹੈ, ਕੀ ਬਾਕੀ ਜ਼ਿਲ੍ਹਿਆਂ 'ਚ ਵੀ ਇਦਾਂ ਦੀ ਉਮੀਦ ਰੱਖੀਏ?
ਉਮੀਦ ਤਾਂ ਇਹੀ ਹੈ ਕਿ ਬਾਕੀ ਜ਼ਿਲ੍ਹੇ ਵੀ ਇਸ ਪਾਸੇ ਧਿਆਨ ਦੇਣਗੇ। ਜੇ ਨਾਲਿਆਂ ਦੀ ਸਫਾਈ ਵਗੈਰਾ ਹੋ ਜਾਵੇ ਤਾਂ ਅਚਾਨਕ ਆਉਣ ਵਾਲੇ ਹੜ੍ਹਾਂ ਨਾਲ ਨਜਿੱਠਣ ਦੀ ਤਿਆਰੀ ਬਿਹਤਰ ਹੋ ਜਾਂਦੀ ਹੈ।
ਠੀਕ ਹੈ, ਤਾਂ ਮੋਟੀ ਜਿਹੀ ਗੱਲ ਇਹ ਹੋਈ ਕਿ ਮੌਨਸੂਨ ਪੰਜਾਬ 'ਚ ਵਕਤ ਤੋਂ ਪਹਿਲਾਂ ਆ ਗਿਆ। ਜੂਨ ਦੇ ਅੰਤ ਤੱਕ ਮੌਸਮ ਖਰਾਬ ਰਹਿਣ ਦੀ ਚੇਤਾਵਨੀ ਹੈ। ਗਰਮੀ ਘਟੀ, ਹੁਮਸ ਵਧੀ, ਹੜ੍ਹਾਂ ਦਾ ਖਤਰਾ ਵੀ ਹੈ।
ਜੀ।
ਤੇ ਸਰਕਾਰ ਤਿਆਰੀ ਕਰ ਰਹੀ ਹੈ, ਜਿਵੇਂ ਮੋਹਾਲੀ 'ਚ ਨਾਲੇ ਸਾਫ਼ ਹੋ ਰਹੇ ਨੇ, ਤੇ ਸਲਾਹ ਇਹੀ ਹੈ ਕਿ ਸਾਰੇ ਖਬਰਦਾਰ ਰਹਿਣ ਤੇ ਸਾਵਧਾਨੀ ਵਰਤਣ।
ਹਾਂਜੀ, ਬਿਲਕੁਲ। ਫਿਲਹਾਲ ਧਿਆਨ ਇਸੇ ਤੇ ਹੈ ਕਿ ਮੌਸਮ ਦੇ ਤੁਰੰਤ ਪ੍ਰਭਾਵਾਂ ਨੂੰ ਕਿਵੇਂ ਸੰਭਾਲਣਾ ਤੇ ਹੜ੍ਹਾਂ ਤੋਂ ਕਿਵੇਂ ਬਚਾਅ ਕਰਨਾ ਹੈ।
ਬਿਲਕੁਲ। ਅਖੀਰ 'ਚ ਨਾ ਇੱਕ ਸਵਾਲ ਮਨ 'ਚ ਆਉਂਦਾ ਹੈ। ਚਲੋ ਹੁਣ ਤਾਂ ਆਪਾਂ ਪਾਣੀ ਦੀ ਨਿਕਾਸੀ ਤੇ ਚੇਤਾਵਨੀਆਂ ਦੀ ਗੱਲ ਕਰ ਰਹੇ ਹਾਂ, ਪਰ ਇਹ ਜਿਹੜਾ ਪੈਟਰਨ ਬਦਲ ਰਿਹਾ ਹੈ, ਮੌਨਸੂਨ ਜਲਦੀ ਆ ਰਿਹਾ ਹੈ, ਐਕਟਿਵ ਆ ਰਿਹਾ ਹੈ, ਇਹਦਾ ਲੰਬੇ ਸਮੇਂ 'ਚ ਪੰਜਾਬ ਦੇ ਪਾਣੀ ਪ੍ਰਬੰਧਨ ਤੇ ਕੀ ਅਸਰ ਪਊਗਾ? ਖਾਸ ਕਰਕੇ ਜਦੋਂ ਅਸੀਂ ਪਿੱਛੇ ਜਿਹੇ ਭਿਆਨਕ ਗਰਮੀ ਦੀਆਂ ਲਹਿਰਾਂ ਵੀ ਦੇਖੀਆਂ ਨੇ।
ਹਾਂ, ਇਹ ਬਹੁਤ ਅਹਿਮ ਨੁਕਤਾ ਹੈ। ਇਸ ਬਾਰੇ ਸੋਚਣ ਦੀ ਲੋੜ ਹੈ ਕਿ ਲੰਬੇ ਸਮੇਂ ਦੀਆਂ ਰਣਨੀਤੀਆਂ ਕੀ ਹੋਣੀਆਂ ਚਾਹੀਦੀਆਂ ਨੇ।
ਬਿਲਕੁਲ। ਇਹ ਇੱਕ ਵੱਡਾ ਸਵਾਲ ਹੈ ਜਿਸ ਤੇ ਅੱਗੇ ਵਿਚਾਰ ਕਰਨਾ ਬਣਦਾ ਹੈ।